ਲੋਕ ਹਿੱਤ, ਲੋਕਾਂ ਦੀ ਆਵਾਜ਼।
ਪੁਲਿਸ ਅਫਸਰ ਦਾ ਰੋਲ ਕੀਤਾ ਤਾਂ ਉਹਦੇ ਵਿੱਚ ਇੱਕ ਪੁਲਿਸ ਦੇ ਲਈ ਮੈਸੇਜ ਸੀ, ਇਸ ਦੇ ਵਿੱਚ ਵੱਖਰਾ ਕੀ ਹੈਗਾ?
ਸਭ ਤੋਂ ਪਹਿਲਾਂ ਤੇ ਤੁਹਾਡੇ ਸਾਰੇ ਚੈਨਲ ਵਾਲੇ ਵੀਰਾਂ ਨੂੰ ਜੀ ਆਇਆਂ ਨੂੰ, welcome ਜੀ।
ਇਹ ਜਿਉਂਦਾ ਰਹਿ ਬਾਪੂ ਫਿਲਮ ਜਿਹੜੀ ਸ਼ਾਰਟ ਮੂਵੀ ਆ, ਰਿਲੀਜ਼ ਹੋ ਚੁੱਕੀ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਖਹਿਰਾ ਸਾਹਿਬ ਨੂੰ ਵਧਾਈ ਦਿੰਦਾ ਵਾਂ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਮੀਡੀਆ ਵਾਲੇ ਸਾਡੀ ਆਵਾਜ਼ ਦਰਸ਼ਕਾਂ ਤੱਕ ਪਹੁੰਚਾ ਰਹੇ ਨੇ। ਫਿਲਮ ਬਣਾਉਣੀ ਭਾਜੀ ਬੜੀ ਔਖੀ, ਕਹਿਣਾ ਬੜਾ ਸੌਖਾ, ਜਿੱਦਾਂ ਕੋਈ ਵਿਆਹ ਹੁੰਦਾ ਨਾ। ਚਲੋ ਸੁਖਰਾਜ ਖਹਿਰਾ ਜੀ ਨੇ ਹਿੰਮਤ ਕੀਤੀ ਪ੍ਰੋਡਿਊਸਰ ਬਣ ਕੇ। ਦੇਵ ਖਹਿਰਾ ਮੇਰਾ ਵੀਰ, ਬੜਾ ਸਟਰਗਲ ਇਕੱਠਿਆਂ ਕੀਤਾ। ਸਕਰੀਨ ਪਲੇ, ਸਟੋਰੀ, ਸਭ ਕੁਝ ਇਹਨਾਂ ਡਾਇਲੌਗ ਇਹਨਾਂ ਦੇ ਆਪਣੇ ਲਿਖੇ ਹੋਏ ਆ, ਆਪ ਹੀ ਕ੍ਰੀਏਟ ਕੀਤੇ ਆ। ਮੈਸੇਜ ਬਹੁਤ ਵਧੀਆ ਭਾਜੀ, ਜਿਉਂਦਾ ਰਹੇ ਬਾਪੂ। ਤੇ ਫਿਲਮ 'ਚ ਅਸੀਂ ਕੰਮ ਕੀਤਾ ਮੈਂ ਨਾਲ ਬਿਸ਼ਨਾ ਜੀ ਨੇ, ਨਾਲ ਸਾਡੇ ਕਲਾਲ ਸਾਹਿਬ ਮੇਰੇ ਸੀਨੀਅਰ ਪੱਤਰਕਾਰ ਨੇ। ਤੇ ਮੈਂ ਤਾਂ ਖਹਿਰਾ ਸਾਹਿਬ ਨੂੰ ਫਿਰ ਵੀ ਫਿਰ ਤੋਂ ਵਧਾਈ ਦੇਣਾ ਚਾਹੁੰਦਾ ਵਾਂ। ਦਰਸ਼ਕਾਂ ਨੂੰ ਅਪੀਲ ਕਰਦਾ ਕਿ ਸਾਡੀ ਫਿਲਮ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ ਜੀ।
ਇਹ ਫਿਲਮ ਕਰਦਾ ਹੈ।
ਹਾਂਜੀ, ਬੇਟਾ, ਜਿਹੜੀ ਅੱਜ ਇਹ ਫਿਲਮ ਰਿਲੀਜ਼ ਹੋਈ ਜਿਉਂਦਾ ਰਹਿ ਬਾਪੂ, ਕੀ ਇਹਦੀ ਸਟੋਰੀ ਆ ਤੇ ਕੀ ਕਹਿਣਾ ਚਾਹੁੰਦੇ ਜੀ ਦਰਸ਼ਕਾਂ ਨੂੰ?
ਪਹਿਲਾਂ ਤਾਂ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਜਿਹੜੀ ਆਪਣੀ ਫਿਲਮ ਰਿਲੀਜ਼ ਹੋਈ ਹੈ ਜਿਉਂਦਾ ਰਹਿ ਬਾਪੂ, ਇਹਦੇ ਡਾਇਰੈਕਟਰ ਆਪਣੇ ਦੇਵ ਖਹਿਰਾ ਸਰ, ਪ੍ਰੋਡਿਊਸਰ ਸੁਖਰਾਜ ਸਰ ਤੇ ਆਪਣੀ ਕਾਮੇਡੀ ਜਿਹੜੀ ਕੀਤੀ ਹੈ ਉਹ ਚਾਚਾ ਬਿਸ਼ਨਾ ਜੀ ਨੇ ਕੀਤੀ ਹੈ। ਤੇ ਫਿਲਮ ਬਹੁਤ ਵਧੀਆ ਬਣੀ ਹੈ, ਬਹੁਤ ਮਿਹਨਤ ਵੀ ਲੱਗੀ ਹੈ, ਸਾਰਿਆਂ ਨੇ ਦਿਨ ਰਾਤ ਬਹੁਤ ਕੰਮ ਕੀਤਾ ਇਹਦੇ ਲਈ। ਤੇ ਇਹ ਸਟੋਰੀ ਮੇਨ ਇਸ ਚੀਜ਼ ਤੇ ਰਿਵੋਲਵ ਕਰਦੀ ਪਈ ਹੈ ਕਿ ਕਿੱਦਾਂ ਇੱਕ ਫਾਦਰ ਜਿਹੜਾ ਆ ਉਹ ਆਪਣੀ ਧੀ ਦੇ ਸੁਪਨੇ ਪੂਰੇ ਕਰਨ ਲਈ ਆਪਣੇ ਵੀ ਚਾਅ ਪਰਾਂ ਰੱਖ ਕੇ, ਕਿਸੇ ਦੀ ਨਹੀਂ ਸੁਣ ਕੇ, ਸਿਰਫ ਆਪਣੀ ਇੱਕ ਧੀ ਦੇ ਅਰਮਾਨ ਪੂਰੇ ਕਰਨ ਲਈ ਉਹਦੇ ਲਈ ਕਿੰਨੀ ਉਹਦੇ ਲਈ ਕਰਦਾ ਹੈ ਕਿ ਹਾਂ, ਉਹਦੇ ਲਈ ਸਟਰਗਲ ਕਰਦਾ ਹੈ। ਤੇ ਫਿਲਮ ਬਹੁਤ ਵਧੀਆ ਬਣੀ ਹੈ ਤੇ ਇਹ YouTube ਦੇਵ ਖਹਿਰਾ ਚੈਨਲ ਤੇ ਰਿਲੀਜ਼ ਹੋਈ ਹੈ ਤੇ ਤੁਸੀਂ ਸਾਰੇ ਜਾਣੇ ਜ਼ਰੂਰ ਦੇਖਿਓ, ਇਹਨੂੰ ਪੂਰਾ ਪਿਆਰ ਦਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ। ਤੇ ਇੱਦਾਂ ਹੀ ਹੋਰ ਫਿਲਮਾਂ ਦੇਖਣ ਦੇ ਲਈ ਤੁਸੀਂ ਉਹ ਚੈਨਲ ਨੂੰ ਸਬਸਕ੍ਰਾਈਬ ਰੱਖਿਓ, ਬੈਲ ਆਈਕਨ ਵੀ ਦਬਾ ਲਿਓ ਤੇ ਮੇਰੇ ਵੱਲੋਂ ਸਾਰਿਆਂ ਨੂੰ ਫਿਰ ਤੋਂ ਸਤਿ ਸ਼੍ਰੀ ਅਕਾਲ।
ਤੁਹਾਡਾ ਵੀ
ਮਜ਼ੇ ਨਾ ਕਰੋ ਕੋਈ, ਆਪਾਂ ਕਿਹੜਾ ਸਾਰੇ ਭਰਾ ਦੇ ਆਪਾਂ।
ਸਾਡੇ ਵੀ ਘੱਟ ਹੁੰਦੇ ਹੀ ਆ।
ਚਲੋ। ਫਿਲਮ ਰਿਲੀਜ਼ ਕਰ ਰਹੇ ਹੋ, ਕਿਹੜੀ ਫਿਲਮ ਹੈ, ਕੀ ਨਾਮ ਹੈ? ਇਸ ਤੋਂ ਪਹਿਲਾਂ ਤੁਸੀਂ ਫਿਲਮ ਰਿਲੀਜ਼ ਕੀਤੀ ਸੀ, ਉਸ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਜਿਹੜੀ ਢੁਕਵੀਂ ਫਿਲਮ ਸੀ। ਇਹ ਫਿਲਮ ਦੇ ਵਿੱਚ ਕੀ ਵੱਖਰਾ ਹੈਗਾ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਚੈਨਲ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਡੇ ਚੈਨਲ ਦੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਹ ਫਿਲਮ ਦਾ ਨਾਮ ਹੈ ਜਿਉਂਦਾ ਰਹਿ ਬਾਪੂ, ਕਿਉਂਕਿ ਇਸ ਫਿਲਮ ਦੇ ਰਾਹੀਂ ਮੈਂ ਇਹ ਦਿਖਾਇਆ ਕਿ ਇੱਕ ਬਾਪ ਆਪਣੀ ਧੀ ਦੇ ਅਰਮਾਨ ਪੂਰੇ ਕਰਨ ਵਾਸਤੇ ਕਿੱਦਾਂ ਸੰਘਰਸ਼ ਕਰਦਾ। ਜਿਹੜੀ ਪਹਿਲੀ ਫਿਲਮ ਸੀ, ਉਹ ਮੇਰੀ ਫਿਲਮ ਸੀ ਇੱਕ ਵਰਗ ਦੀ, ਸਿਰਫ ਪੁਲਿਸ ਮੁਲਾਜ਼ਮ ਬਾਰੇ। ਇਹ ਸਾਰੇ ਵਰਗਾਂ ਨੂੰ ਮੈਂ ਧਿਆਨ ਵਿੱਚ ਰੱਖ ਕੇ ਤੇ ਇਹ ਫਿਲਮ ਬਣਾਈ ਹੈ ਜੀ। ਜਿਵੇਂ ਕਿ ਯੰਗ ਜਨਰੇਸ਼ਨ ਜਿਹੜੀ ਬਾਹਰ ਬੈਠੇ ਆ ਬਾਹਰਲੇ ਵਿਦੇਸ਼ਾਂ 'ਚ, ਉਹਨਾਂ ਦੀ ਥਿੰਕਿੰਗ ਕੀ ਆ ਤੇ ਜਿਹੜੇ ਇੱਥੋਂ ਜਾਣ ਦੇ ਚਾਹਵਾਨ ਆ, ਉਹਨਾਂ ਦੀ ਥਿੰਕਿੰਗ ਕੀ ਆ, ਇਹਦੇ ਬਾਰੇ ਮੈਂ ਵਿਸਤਾਰ ਨਾਲ ਦੱਸਿਆ। ਬਾਕੀ ਇਸ ਫਿਲਮ ਦਾ ਕੰਟੈਂਟ ਐਡਾ ਵਧੀਆ ਕਿ ਮੈਂ ਤੇ ਸਾਡੀ ਟੀਮ ਨੇ ਅਸੀਂ ਇਹਨੂੰ ਫੀਚਰ ਫਿਲਮ ਬਣਾਉਣ ਦਾ ਮਨ ਬਣਾਇਆ ਸੀ, ਪਰ ਕੁਝ ਬਜਟ ਦੇ ਕਾਰਨਾਂ ਕਰਕੇ ਸਾਨੂੰ ਇਹ ਫਿਲਮ ਛੋਟੀ ਬਣਾਉਣੀ ਪਈ। ਪਰ ਫਿਰ ਵੀ ਮੈਂ ਵਾਅਦਾ ਕਰਦਾ ਕਿ ਪਹਿਲੀ ਫਿਲਮ ਵਾਂਗ ਮੈਂ ਇਸ ਪੂਰੇ ਜਿਹੜਾ ਕੰਟੈਂਟ ਆ, ਇਹਨੂੰ ਸਮੁੰਦਰ ਨੂੰ ਕੁੱਜੇ 'ਚ ਕੈਦ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਦਰਸ਼ਕ ਇਹਦਾ ਭਰਪੂਰ ਆਨੰਦ ਮਾਣਨਗੇ। ਤੇ ਇਹਦੇ ਪ੍ਰੋਡਿਊਸਰ ਨੇ ਸਰਦਾਰ ਸੁਖਰਾਜ ਸਿੰਘ ਖਹਿਰਾ ਜੀ, ਤੇ ਬਾਕੀ ਜਿਹੜੀ ਕਮੇਡੀ ਆ, ਸਾਫ਼ ਸੁਥਰੀ ਤੇ ਮਿਆਰੀ ਕਮੇਡੀ ਸਾਡੇ ਚਾਚਾ ਬਿਸ਼ਨਾ ਜੀ ਨੇ ਕੀਤੀ ਹੈ। ਤੇ ਬਾਕੀ ਬਹੁਤ ਜ਼ਿਆਦਾ ਮਿਹਨਤ, ਦਿਨ ਰਾਤ ਮਿਹਨਤ ਕਰਕੇ ਇੱਕ ਵੱਖਰਾ ਵਿਸ਼ਾ, ਵਧੀਆ ਸੋਚ ਤੇ ਵਧੀਆ ਤਕਨੀਕ ਪੱਖੋਂ ਫਿਲਮ ਬਣਾਈ ਆ ਤੇ ਮੈਨੂੰ ਆਸ ਹੈ ਕਿ ਦਰਸ਼ਕ ਇਹਨੂੰ ਪਸੰਦ ਕਰਨਗੇ। ਤੇ ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰਕੇ ਇਸ ਫਿਲਮ ਨੂੰ ਵੱਧ ਤੋਂ ਵੱਧ ਵੇਖਣ। ਤੇ ਹੁਣ ਸਾਡੇ ਸਤਿਕਾਰਯੋਗ ਕਮੇਡੀ ਦੇ ਬਾਦਸ਼ਾਹ ਚਾਚਾ ਬਿਸ਼ਨਾ ਜੀ ਆਪਣੇ ਵਿਚਾਰ ਦੇਣਗੇ ਇਸ ਫਿਲਮ ਬਾਰੇ।
ਖਹਿਰਾ ਸਾਹਿਬ, ਫਿਲਮ ਰਿਲੀਜ਼ ਕੀਤੀ ਹੈ, ਦਰਸ਼ਕਾਂ ਨੂੰ ਤੁਸੀਂ ਅਪੀਲ ਕਰ ਰਹੇ ਹੋ ਕਿ ਵੱਧ ਤੋਂ ਵੱਧ ਵੇਖਣ। ਕਿਹੜਾ ਚੈਨਲ ਹੈ ਜਿਸ ਤੇ ਫਿਲਮ ਜਿਹੜੀ YouTube ਤੇ ਰਿਲੀਜ਼ ਹੋ ਚੁੱਕੀ ਹੈ?
ਬਿਲਕੁਲ ਖਹਿਰਾ ਸਾਹਿਬ, ਇਹ ਦੇਵ ਖਹਿਰਾ ਮੇਰਾ ਚੈਨਲ ਹੈ ਜੀ, ਤੇ ਮੈਂ ਸਾਰੇ ਦਰਸ਼ਕਾਂ ਨੂੰ ਬੇਨਤੀ ਕਰੂੰਗਾ ਕਿ ਉਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਉਹਦੇ ਤੋਂ ਫਿਲਮ ਵੇਖਣ, ਆਪਣੇ ਕਮੈਂਟ ਤੇ ਸ਼ੇਅਰ ਕਰਨ, ਤਾਂ ਕਿ ਸਾਨੂੰ ਕਮੈਂਟ ਜੇ ਕੋਈ ਕਮੀ ਪੇਸ਼ੀ ਆ ਉਹ ਵੀ ਦੱਸਣ, ਤਾਂ ਕਿ ਅੱਗੇ ਤੋਂ ਕੁਝ ਹੋਰ ਵਧੀਆ ਕਰ ਸਕੀਏ। ਹਾਂਜੀ, ਚਾਚਾ ਬਿਸ਼ਨਾ ਜੀ।
ਫਿਲਮ ਜਿਹੜੀ ਕੀਤੀ ਆ ਜਿਉਂਦਾ ਰਹਿ ਬਾਪੂ, ਤੇ ਕਮੇਡੀ ਦੇ ਜਿਹੜੇ ਤੁਸੀਂ ਕਿੰਗ ਮੰਨੇ ਜਾਂਦੇ ਜੀ, ਕੀ ਇਹ 'ਚ ਖਾਸ ਵੇਖਣ ਵਾਲਾ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਉਂਦਾ ਰਹਿ ਬਾਪੂ, ਇਸ ਮੂਵੀ ਦੀ ਜਦੋਂ ਸਾਡੇ ਕੋਲ ਇਹਦੀ ਸਟੋਰੀ ਦੱਸੀ ਗਈ ਜਾਂ ਸਾਨੂੰ ਇਹਨਾਂ ਨੇ ਕਾਸਟਿੰਗ ਕਰਨ ਵਾਸਤੇ ਕਿਹਾ ਵੀ ਤੁਸੀਂ ਅੱਜ ਤੁਹਾਨੂੰ ਲੈਣਾ ਫਿਲਮ 'ਚ, ਸਟੋਰੀ ਬਹੁਤ ਵਧੀਆ ਲੱਗੀ, ਕਿਉਂਕਿ ਜਿਹੜੀ ਅੱਜ ਦੀ ਜਨਰੇਸ਼ਨ ਹੈ, ਅੱਜ ਦੀ ਜਿਹੜੀ ਨਿਊ ਪੀੜ੍ਹੀ ਹੈ, ਅਕਸਰ ਵੇਖਣ ਨੂੰ ਮਿਲਦਾ ਹੈ ਕਿ ਲੈਂਗੁਏਜ ਬਦਲ ਗਈ। ਪੁਰਾਣੇ ਸਮੇਂ 'ਚ ਆਪਾਂ ਪਾਪਾ ਕਹਿੰਦੇ ਸੀ ਅਤੇ ਜਾਂ ਪਿਤਾ ਜੀ ਕਹਿੰਦੇ ਸੀ ਜਾਂ ਪਾਪਾ ਜੀ ਕਹਿੰਦੇ ਹੁੰਦੇ ਸੀ। ਅੱਜ ਕੱਲ੍ਹ ਡੈਡ, ਮੋਮ ਲਫ਼ਜ਼ ਬਦਲ ਗਏ। ਲਫ਼ਜ਼ ਦੇ ਨਾਲ ਨਾਲ ਆਉਣ ਵਾਲੀ ਜਨਰੇਸ਼ਨ ਦੀ ਥੋੜ੍ਹਾ ਖਿਆਲ ਵੀ ਬਦਲ ਗਏ। ਅਤੇ ਇਹ ਫਿਲਮ 'ਚ ਦੱਸਿਆ ਗਿਆ ਵਾ ਕਿ ਇੱਕ ਜਿਵੇਂ ਖਹਿਰਾ ਸਾਹਿਬ ਨੇ ਦੱਸਿਆ ਕਿ ਬੱਚੀ ਨੂੰ ਪੜ੍ਹਾ ਕੇ ਬਾਹਰਲੇ ਮੁਲਕ 'ਚ ਭੇਜਿਆ ਔਰ ਉੱਥੇ ਜਾ ਕੇ ਉਹ ਸਟਰਗਲ ਕਰਦੀ ਆ, ਆਪਣੇ ਪਿਓ ਦੇ ਸੁਪਨੇ ਪੂਰੇ ਕਰਦੀ ਆ। ਇੱਕ ਬੱਚੀ ਦੇ ਵੀ ਸੁਪਨੇ ਹੁੰਦੇ ਸੀ ਕਿ ਮੈਂ ਪਾਪਾ ਕੁਛ ਪੜ੍ਹ ਕੇ ਬਾਹਰ ਜਾਵਾਂਗੀ ਜਾਂ ਘਰ ਦੇ ਵਿੱਚ ਗਰੀਬੀ ਉਹਨੂੰ ਦੂਰ ਕਰਾਂਗੀ, ਹੈ ਨਾ। ਸੋ ਇਹ ਚੀਜ਼ ਫਿਲਮ 'ਚ ਤੁਹਾਨੂੰ ਦੇਖਣ ਨੂੰ ਮਿਲੇਗੀ। ਜਿਉਂਦਾ ਰਹਿ ਬਾਪੂ, ਦੇਵ ਖਹਿਰਾ YouTube channel ਦੇ ਉੱਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਔਰ ਇਹਦੇ ਜਿਹੜੇ ਸੁਖਰਾਜ ਖਹਿਰਾ ਜੀ ਪ੍ਰੋਡਿਊਸਰ ਨੇ ਔਰ ਬੜੀ ਅੱਛੀ ਫਿਲਮ ਬਣਾਈ ਹੈ ਔਰ ਇਸ ਤਰ੍ਹਾਂ ਦੀਆਂ ਫਿਲਮਾਂ ਸਾਡੇ ਸਮਾਜ 'ਚ ਬਹੁਤ ਲੋੜ ਹੈ। ਅਸੀਂ ਚਾਹੁੰਦੇ ਹਾਂ ਕਿ ਖਹਿਰਾ ਸਾਹਿਬ ਨੂੰ ਕਿ ਅੱਗੇ ਤੋਂ ਵੀ ਇਸ ਤਰ੍ਹਾਂ ਦਾ ਕੰਟੈਕਟ ਲੈ ਕੇ ਆਉਂਦੇ ਰਹਿਣ, ਕਿਉਂਕਿ ਜਿੱਦਾਂ ਆਪਾਂ ਕਿਸੇ ਤੋਂ ਸ਼ਿਕਸ਼ਾ ਲੈਂਦੇ, ਟੀਚਰ ਤੋਂ, ਕੋਈ ਸਟੂਡੈਂਟ ਆ, ਇਹ ਵੀ ਸਾਡਾ ਇੱਕ ਪਲੇਟਫਾਰਮ ਐਸਾ ਸੋਸ਼ਲ ਮੀਡੀਆ, YouTube channel ਤੇ ਰਾਹੀਂ ਅਸੀਂ ਸੰਦੇਸ਼ ਦੇਣਾ ਚਾਹੁੰਦੇ ਹਾਂ ਉਹਨਾਂ ਵੀਰਾਂ ਨੂੰ, ਜਿਹੜੇ ਵੀਰ ਘਰ ਬੈਠੇ ਇਹ ਸਾਡੀ ਫਿਲਮ ਦੇਖਣਗੇ ਤੇ ਉਹਨਾਂ ਨੂੰ ਇੱਕ ਸਿੱਖਿਆ ਮਿਲੂਗੀ, ਇੱਕ ਰਾਹ ਮਿਲੂਗਾ। ਇਹ ਫਿਲਮ ਬਣਾਉਣ ਦਾ ਮਕਸਦ ਇਹੀ ਸੀ।